ਪਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮੇਨ ਚੀਜ਼ ਦਿਖਾਈਏ, ਜਿਹੜੀ ਕਿ ਸਾਡੀ ਮਤਲਬ ਰੀਝ ਹੀ ਲਾ ਲਓ ਹਨਾ, ਸਾਡੇ ਘਰ ਉਹ ਚੀਜ਼ ਹੈ ਨਹੀਂ ਤੇ ਅਸੀਂ ਆਖਿਆ ਉਹ ਲਿਆਉਣੀ ਚਾਹੀਦੀ ਆ, ਤੇ ਸਭ ਤੋਂ ਪਹਿਲਾਂ ਅਸੀਂ ਉਹ ਹੀ ਖਰੀਦੀ ਹਨਾ।
ਹਾਂ।
ਤੇ ਵਿਖਾਓ ਫਿਰ ਮੰਮੀ ਜੀ। ਇਹ ਕੱਲੀ ਟੋਕਰੀ ਨਹੀਂ ਆ, ਇਹ ਟੋਕਰੀ ਦੇ ਵਿੱਚ ਵੀ ਹੈਗਾ ਵਾ ਕੁਛ ਨਾ ਕੁਛ
ਇਹ ਇਹ ਸਮਾਨ ਵਾ ਤੇ ਇਹ ਅਮਨ ਲੈ ਕੇ ਆਈ ਆ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਟਾਈਟਲ, ਥੰਬਨੇਲ ਉਹ ਤੁਹਾਨੂੰ ਪਤਾ ਲੱਗ ਗਿਆ ਵਾ ਹਨਾ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਡੇ ਪਿੰਡ ਮੇਲਾ ਵਾ ਤੇ ਅਠਾਰਾਂ ਉੱਨੀ ਨੂੰ ਮੇਲਾ ਸੀ। ਅੱਜ ਤਰੀਕ ਆ ਉੱਨੀ, ਅੱਜ ਹੀ ਫਾਈਨਲ ਮੇਲਾ ਹਨਾ। ਤੇ ਮੰਮੀ ਜੀ ਹੁਣੀ ਉੱਥੋਂ ਕੀ ਕੀ ਖਰੀਦ ਕੇ ਲਿਆਏ ਆ, ਉਹ ਅੱਜ ਤੁਹਾਨੂੰ ਇਸ ਵਲੋਗ ਦੇ ਵਿੱਚ ਦੱਸਾਂਗੇ, ਠੀਕ ਆ, ਕੀ ਕੀ ਖਰੀਦਦਾਰੀ ਕੀਤੀ ਆ ਹਨਾ ਅਮਨ। ਤੇ ਅਮਨ ਨੇ ਆਪਣੇ ਸਮਾਨ ਦੀ ਕੀਤੀ ਆ, ਮੰਮੀ ਜੀ ਨੂੰ ਜਿਹੜਾ ਵਧੀਆ ਲੱਗਾ ਉਹ ਮੰਮੀ ਜੀ ਨੇ ਕੀਤੀ ਆ। ਤੇ ਅੱਜ ਤੁਹਾਨੂੰ ਦਿਖਾਉਨੇ ਆ ਕਿ ਕੀ ਕੀ ਇਹ ਖਰੀਦ ਕੇ ਲਿਆਏ ਆ, ਠੀਕ ਆ। ਇਸ ਕਰਕੇ ਵਲੋਗ ਬਣਾਇਆ ਵਾ। ਬਾਕੀ ਤੁਸੀਂ ਜਿਹੜੇ ਜਿਹੜੇ ਵੀ ਆਏ ਉੱਥੇ ਮੇਲਾ ਵੇਖਣ, ਜਿਹੜੇ ਸਾਨੂੰ ਮਿਲੇ ਆ ਹਨਾ, ਕਾਫੀ ਜਾਣੇ ਮਿਲੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਆ। ਤੇ ਜਿਹੜੇ ਨਹੀਂ ਆਏ ਉਹਨਾਂ ਨੇ ਫੋਨ ਦੇ ਵਿੱਚ ਮੇਲਾ ਵੇਖਿਆ, ਉਹਨਾਂ ਦਾ ਵੀ ਧੰਨਵਾਦ ਹੈ ਨਾ। ਤੇ ਬੜਾ ਵਧੀਆ ਲੱਗਾ ਵਾ ਜਦੋਂ ਮਿਲੇ ਆ, ਤੇ ਇੱਕ ਮਤਲਬ ਇੱਦਾਂ ਨਹੀਂ ਲੱਗਾ ਕਿ ਅਸੀਂ ਆਪਣੇ ਜਿਹੜੇ ਆ ਚਾਹਣ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਮਿਲਣ ਡੇ ਆ, ਸਾਨੂੰ ਇੱਕ ਫੈਮਿਲੀ ਲੱਗੀ ਹਨਾ। ਤੇ ਬੜਾ ਵਧੀਆ ਉਹਨਾਂ ਨੇ ਵੀ ਟਰੀਟ ਕੀਤਾ, ਗੱਲਾਂ ਬਾਤਾਂ ਕੀਤੀਆਂ ਖਲੋ ਕੇ, ਤੇ ਮੇਲੇ ਦਾ ਆਨੰਦ ਮਾਣਿਆ ਉਹਨਾਂ ਨੇ ਵੀ ਤੇ ਆਪਾਂ ਵੀ, ਤੇ ਬਹੁਤ ਹੀ ਵਧੀਆ ਲੱਗਾ ਤੇ ਸਾਰਾ ਕੁਝ ਵਧੀਆ ਸੀ। ਤੇ ਆਓ ਫਿਰ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕੀ ਕੀ ਅਸੀਂ ਮੇਲੇ ਤੋਂ ਸ਼ਾਪਿੰਗ ਕੀਤੀ ਆ, ਠੀਕ ਆ। ਇਹ ਜਿਹੜੀਆਂ ਤੁਹਾਨੂੰ ਟੋਕਰੀਆਂ ਅੱਗੇ ਦਿਖਣ ਡੀਆਂ ਵਾ, ਇਹ ਇਕੱਲੀਆਂ ਟੋਕਰੀਆਂ ਨਹੀਂ ਆ, ਇਹਨਾਂ ਦੇ ਵਿੱਚ ਵੀ ਸਮਾਨ ਪਾਇਆ ਇਹਨਾਂ ਨੇ। ਤੇ ਉਹ ਹੁਣ ਤੁਹਾਨੂੰ ਜਿਹੜਾ ਵਾ ਇਹ ਓਪਨ ਕਰਕੇ ਵਿਖਾਉਣਗੇ ਮੰਮੀ ਜੀ ਹੋਣੀ ਤੇ ਵੀ ਕੀ ਕੀ ਲਿਆਂਦਾ ਹਨਾ। ਪਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮੇਨ ਚੀਜ਼ ਦਿਖਾਈਏ, ਜਿਹੜੀ ਕਿ ਸਾਡੀ ਮਤਲਬ ਰੀਝ ਹੀ ਲਾ ਲਓ ਹਨਾ, ਸਾਡੇ ਘਰ ਉਹ ਚੀਜ਼ ਹੈ ਨਹੀਂ ਤੇ ਅਸੀਂ ਆਖਿਆ ਉਹ ਲਿਆਉਣੀ ਚਾਹੀਦੀ ਆ, ਤੇ ਸਭ ਤੋਂ ਪਹਿਲਾਂ ਅਸੀਂ ਉਹ ਹੀ ਖਰੀਦੀ ਹਨਾ।
ਹਾਂ।
ਤੇ ਵਿਖਾਓ ਫਿਰ ਮੰਮੀ ਜੀ ਕਿਹੜੀ ਚੀਜ਼ ਆ ਉਹ ਹੈ। ਲਓ ਜੀ, ਇਹ ਆ ਜੀ ਫੋਟੋ, ਤੇ ਪਰ
ਉਹਦੇ ਉੱਪਰ
ਇਹ ਅਜੇ ਮੈਂ ਖੋਲੀ ਨਹੀਂ ਤੇ ਮੈਂ ਕਿਹਾ ਚੱਲ ਅਸੀਂ ਸਾਰਾ ਸਮਾਨ ਖਾ ਲਾਂਗੇ ਤੇ ਪਹਿਲੋਂ ਅਸੀਂ ਇਹ ਫੋਟੋ ਖਾ ਲਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਇਹ ਫੋਟੋ ਕਿਹੜੇ ਬਾਬਾ ਜੀ ਦੀ ਆ, ਉਹ ਹੁਣ ਤੁਹਾਨੂੰ ਮੰਮੀ ਜੀ ਓਪਨ ਕਰਕੇ ਦਿਖਾਲਦੇ ਆ। ਚਲੋ ਕਰੋ ਓਪਨ। ਇਹ ਆਪਾਂ ਸਭ ਤੋਂ ਪਹਿਲਾਂ ਬਾਏ ਕੀਤੀ ਹੈ ਨਾ ਅਮਨ।
ਹਾਂ।
ਸਭ ਤੋਂ ਪਹਿਲਾਂ।
ਗੁਰਦੁਆਰਾ ਸਾਹਿਬ ਤੋਂ ਮੱਥਾ ਅਸੀਂ ਟੇਕਿਆ ਵਾ, ਤੇ ਮੱਥਾ ਟੇਕਦੇ ਸਾਰ ਹੀ ਜਦੋਂ ਬਾਹਰ ਆਈਦਾ ਵਾ, ਉੱਥੇ ਫੋਟੋਆਂ ਫੋਟੋਆਂ ਲੱਗੀਆਂ ਸੀ ਬਾਬਾ ਜੀ ਦੀਆਂ, ਤੇ ਅਸੀਂ ਇਹ ਫੋਟੋ ਜਿਹੜੀ ਆ ਸਾਨੂੰ ਪਸੰਦ ਆ ਗਈ ਤੇ ਆਪਾਂ ਲੈ ਲਈ। ਚਲੋ ਫੋਟੋਆਂ ਤੇ ਸਾਰੀਆਂ ਹੀ ਸੋਹਣੀਆਂ ਵਾ।
ਉਹ ਸੋਹਣਾ ਪੈਕਿੰਗ ਕੀਤੀ ਆ ਨਾ ਉਹਨਾਂ ਨੇ ਸਾਰੀ।
ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜਿਹੜੇ ਜਿਹੜੇ ਸਾਨੂੰ ਉੱਥੇ ਮਿਲੇ ਆ ਵੀ ਤੁਸੀਂ ਕੀ ਕੀ ਸੀਗਾ ਖਰੀਦਿਆ, ਉਹ ਵੀ ਸਾਨੂੰ ਦੱਸਿਓ।
ਤੇ ਸਾਰੇ ਜਣਿਆਂ ਨੇ ਇਹ ਵੀ ਕਿਹਾ ਸੀ ਤੁਸੀਂ
ਉਹ ਲੱਗ ਗਿਆ ਨਾ ਪਤਾ ਤੁਹਾਨੂੰ ਸਾਰਿਆਂ ਨੂੰ ਕਿ ਇਹ ਫੋਟੋ ਆ ਬਾਬਾ ਦੀਪ ਸਿੰਘ ਜੀ ਦੀ।
ਹਾਂ।
ਤੇ ਕਿੰਨੀ ਸੋਹਣੀ ਫੋਟੋ, ਬਹੁਤ ਸੋਹਣੀ ਸਾਨੂੰ ਫੋਟੋ ਲੱਗੀ ਤੇ ਇਹ ਅਸੀਂ ਜਿਹੜੀ ਸਭ ਤੋਂ ਪਹਿਲਾਂ ਉੱਥੋਂ ਬਾਏ ਕੀਤੀ ਆ, ਹਨਾ।
ਹਾਂ।
ਤੇ ਹਾਂਜੀ, ਕਮੈਂਟ ਕਰਕੇ ਦੱਸੋ ਫਿਰ। ਕਮੈਂਟ ਕਰਨ ਦੀ ਲੋੜ ਹੀ ਨਹੀਂ ਆ ਜੀ, ਪਤਾ ਹੀ ਆ ਜੀ, ਹਨਾ, ਬਾਬਾ ਜੀ ਦੀ ਫੋਟੋ ਹੁੰਦੀ ਸੋਹਣੀ ਆ। ਤੇ ਇਹ ਆਪਾਂ ਆਪਣੇ ਰੂਮ ਦੇ ਵਿੱਚ ਲਗਾਵਾਂਗੇ ਤੇ ਇਹਨੂੰ ਵੀ ਕੋਈ ਨਹੀਂ ਐਡਜਸਟਮੈਂਟ ਕਰਾਂਗੇ ਵੀ ਕਿੱਥੇ ਲਾਉਣੀ ਆ, ਠੀਕ ਆ।
ਹਾਂ
ਚਲੋ ਜੀ, ਮੈਂ ਚਾਹੁੰਦਾ ਕਿ ਜਿੱਥੇ ਬਾਬਾ ਜੀ ਦੀ ਫੋਟੋ ਲੱਗੀ ਉਹਦੇ ਸਾਈਡਾਂ ਤੇ ਕੋਈ ਫੋਟੋ ਨਾ ਹੋਵੇ, ਕਿਉਂਕਿ ਫੇਰ ਸੋਹਣੀ ਲੱਗਦੀ ਆ, ਹਨਾ।
ਹੂੰ ਬਾਹਰ ਅਸੀਂ ਲੋਬੀ ਚ ਲਾਵਾਂਗੇ।
ਹਾਂ
ਹਾਂ, ਚਲੋ ਜਿੱਥੇ ਵੀ ਲੱਗੀ ਲਾਵਾਂਗੇ ਤੇ ਕੋਈ ਨਹੀਂ ਤੁਹਾਨੂੰ ਵਲੋਗਾਂ ਵਿੱਚ ਵਿਖਾਵਾਂਗੇ ਵੀ। ਚਲੋ ਬਾਬਾ ਜੀ ਦੀ ਉਹਦੇ ਉੱਪਰ ਰੱਖ ਦਿਓ ਹੁਣ ਫੋਟੋ।
ਤੇ ਇੱਥੇ ਰੱਖ ਦਈਏ ਹਨਾ।
ਹਾਂਜੀ, ਚਲੋ ਜੀ, ਫਿਲਹਾਲ ਦੀ ਘੜੀ ਆਪਾਂ ਇੱਥੇ ਰੱਖ ਦਿੱਤੀ ਆ। ਤੇ ਆਓ ਫਿਰ ਦਿਖਾ ਲਓ ਫਿਰ ਕਿਹੜਾ ਕਿਹੜਾ ਸਮਾਨ ਲੈ ਕੇ ਆਏ ਹੋ ਤੁਸੀਂ, ਹੈਂ। ਇਹ ਨਿੱਕਾ ਮੋਟਾ ਜਿਹੜਾ ਇਕੱਠਾ ਕਰਦੇ ਰਹੇ ਆ, ਵਿਖਾਓ ਫਿਰ।
ਜ਼ਿਆਦਾ ਸਮਾਨ ਮੰਮੀ ਜੀ ਨੇ ਕਿਚਨ ਦਾ ਹੀ ਲੈ ਕੇ ਆਂਦਾ ਵਾ।
ਚਲੋ ਲੱਗ ਜਾਣਾ ਹੁਣ ਤੁਹਾਨੂੰ।
ਸਾਰਿਆਂ ਤੋਂ ਪਹਿਲਾਂ ਵਿਖਾਲਦੇ ਆ ਟੋਕਰੀ।
ਇਹ ਕੱਲੀ ਟੋਕਰੀ ਨਹੀਂ ਆ, ਇਹ ਟੋਕਰੀ ਦੇ ਵਿੱਚ ਵੀ ਹੈਗਾ ਵਾ ਕੁਛ ਨਾ ਕੁਛ।
ਇਹ ਇਹ ਸਮਾਨ ਵਾ ਤੇ ਇਹ ਅਮਨ ਲੈ ਕੇ ਆਈ ਆ।
ਹਾਂ, ਤੇ ਦੱਸੋ ਫਿਰ ਕੀ ਲਿਆਂਦਾ ਇਹਦੇ ਵਿੱਚ, ਕੀ ਆ, ਹੈਂ?
ਇਹਦੇ ਵਿੱਚ ਵਾ ਇੱਕ ਤੇ ਅਸੀਂ ਆ ਲਿਆਂਦਾ ਵਾ ਚੱਠੂ, ਲੈਚੀਆਂ ਵਗੈਰਾ ਕੁੱਟਣ ਵਾਸਤੇ ਹਨਾ।
ਹਾਂ, ਇਹ ਹਾਂਜੀ ਸਹੀ ਗੱਲ ਆ ਮੰਮੀ।
ਜਿੱਦਾਂ ਜੀਰਾ ਕੁੱਟ ਲਿਆ ਥੋੜਾ ਬਹੁਤਾ, ਕਾਲੀ ਮਿਰਚ ਕੁੱਟ ਲਈ।
ਇਹ ਸਾਰੇ ਜਾਣੇ ਰਿਲੇਟੇਬਲ ਕਰਿਓ ਗੱਲ ਨੂੰ। ਜਦੋਂ ਲੈਚੀਆਂ ਕੁੱਟਣੀ ਹੁੰਦੀ ਆ, ਕਦੀ ਮੈਂ ਵੇਲਣਾ ਲੱਭਦਾ ਵਾਂ, ਹੈਂ, ਕਦੀ ਕੋਲੀ ਲੱਭੀ ਦੀ ਆ, ਉਹਦੇ ਵਿੱਚ ਪਾ ਕੇ ਲੈਚੀਆਂ ਕੁੱਟਣਾ। ਤੇ ਇਹ ਵਧੀਆ ਚੀਜ਼, ਵਧੀਆ ਕੰਮ ਕੀਤਾ ਮੰਮੀ ਜਿਹੜਾ ਤੁਸੀਂ
ਉਹ ਵੀ ਚੀਜ਼
ਹੈਂ ਹਾਂ।
ਇਹ ਵਾਲਾ ਲਿਆਂਦਾ ਨਾ ਚੱਠੂ, ਇਹ ਵਧੀਆ ਕੰਮ ਕੀਤਾ ਹਨਾ। ਸਾਡੇ ਵਾਲੀ ਸਾਈਡ ਤੇ ਚੱਠੂ ਚੁੱਠੂ ਹੀ ਆਂਦੇ, ਬਾਕੀ ਤੁਸੀਂ ਦੱਸ ਦਿਓ ਕੀ ਆਂਦੇ ਤੁਹਾਡੇ। ਤੇ
ਤੇ ਆ ਮੈਂ ਲਿਆਂਦੇ ਦੋ ਟਿਫਨ ਨਮਕੀਨ ਤੇ ਬਿਸਕੁਟ ਪਾਉਣ ਵਾਸਤੇ ਹਨਾ।
ਠੀਕ ਆ ਜੀ।
ਇਹ ਵੀ ਬਹੁਤ ਸੋਹਣੇ ਆ ਵੈਸੇ ਹਨਾ।
ਹਾਂਜੀ ਹਾਂਜੀ ਵਧੀਆ। ਅੱਛਾ, ਇਹਨਾਂ ਵਿੱਚ ਨਮਕੀਨ ਪਾਇਆ ਕਰਨਾ ਵਾ।
ਹਾਂ, ਤੇ ਟਰੇਆਂ ਸਾਡੇ ਕੋਲ ਹੈਗੀਆਂ ਦੋ ਪਈਆਂ ਤੇ ਮੈਂ ਆ ਲਿਆਂਦਾ, ਆ ਲਿਆਂਦੀਆਂ ਸੀ ਪਲੇਟਾਂ।
ਹਾਂ, ਅੱਛਾ, ਇਹ ਪਲੇਟਾਂ ਲਿਆਂਦੀਆਂ, ਬੜੀਆਂ ਸੋਹਣੀਆਂ ਲਿਆਂਦੀਆਂ।
ਹਾਂ,
ਲਓ ਜੀ, ਕਮੈਂਟ ਕਰਕੇ ਦੱਸੋ ਫਿਰ, ਠੀਕ ਆ।
ਇਹ ਛੇ ਪਲੇਟਾਂ ਵਾ ਤੇ ਆਹ ਟੋਕਰੀ ਲਿਆਂਦੀ ਅਮਨ ਨੇ।
ਹੂੰ
ਅਮਨ ਨੂੰ ਆ ਗਈ ਪਸੰਦ ਉੱਥੇ ਤੇ ਵੇਖੋ ਹੁਣ ਇਹ ਚ ਕੀ ਪੈਂਦਾ ਵਾ ਹਨਾ।
ਹੂੰ ਅੱਛਾ,
ਵੇਖਣ ਨੂੰ ਬੜੀ ਸੋਹਣੀ ਲੱਗਣ ਡਈ ਸੀ।
ਹਾਂ, ਛੋਟੀ ਜੀ ਹੈ ਨਾ।
ਚਲੋ। ਅੱਛਾ, ਆਹ ਤਿੰਨ ਚੀਜ਼ਾਂ ਹੋਈਆਂ ਨਾ, ਪਲੇਟਾਂ, ਚੱਟੂ ਤੇ ਆ।
ਹਾਂ,
ਚਲੋ ਹੋਰ ਵੀ ਦੱਸੋ ਸਮਾਨ।
ਤੇ
ਅਜੇ ਡੱਬਿਆਂ ਚੋਂ ਹੀ ਨਹੀਂ ਕੱਢਿਆ ਮੰਮੀ ਜੀ ਨੇ, ਆਂਦੇ ਇਹ ਅਨਬਾਕਸਿੰਗ ਕਰਨੀ ਆ।
ਮੈਂ ਉਦੋਂ ਹੀ ਖੋਲਾਂਗੇ ਜਦ ਦੱਸਣਾ।
ਹੂੰ
ਨਾਲੇ ਸਮਾਨ ਹੀ ਇਦਾਂ ਦਾ ਵਾ ਕਿ ਜਿਹੜਾ ਡੱਬੇ ਦੇ ਵਿੱਚ ਹੀ ਵਧੀਆ।
ਇਹ ਕੱਚ ਦਾ ਵਾ ਤੇ ਆ ਮੈਂ ਲਿਆਂਦਾ, ਮੈਂ ਕਿਹਾ ਇਹਦੇ ਵਿੱਚ ਕੋਈ ਡਿਸ਼ ਬਣਾਵਾਂਗੇ ਨਾ ਜਾਂ ਜਿਸ ਤਰ੍ਹਾਂ ਚਟਨੀ ਵਗੈਰਾ, ਉਹ ਮੈਂ ਬਣਾਉਣੀ ਅਜੇ।
ਬੱਲੇ ਬੱਲੇ ਬੱਲੇ। ਹਾਂਜੀ, ਠੀਕ ਆ।
ਹੁਣ ਚਟ ਚਟਨੀ ਦੀ ਰੈਸਪੀ ਮੰਮੀ ਨੇ ਦੱਸਣੀ ਆ।
ਹਾਂ, ਤੇ ਮੈਂ ਚਟਨੀ ਪਾਉਣ ਵਾਸਤੇ ਲਿਆਂਦੀ ਸਪੈਸ਼ਲ।
ਆਹੋ ਮੰਮੀ ਜੀ ਪਹਿਲਾਂ ਹੀ ਘਰੋਂ ਨਾ ਡਿਫਾਈਨ ਕਰਕੇ ਗਏ ਆ ਚੀਜ਼ਾਂ, ਕਿਹੜੀ ਚੀਜ਼ ਵਾਸਤੇ ਕਿਹੜੀ ਚੀਜ਼ ਲੈਣੀ ਹੈ।
ਹਾਂ, ਸੋਹਣੀ ਹੈ ਨਾ।
ਸੋਹਣਾ ਸੋਹਣਾ।
ਚੀਜ਼ਾਂ ਤੇ ਹੁੰਦੀਆਂ ਹੀ ਇੰਨੀਆਂ ਸੋਹਣੀਆਂ, ਜੀ ਕਰਦਾ ਸਾਰੀਆਂ ਲੈ ਲਓ।
ਹਾਂ
ਕਮੈਂਟ ਕਰਕੇ ਦੱਸਿਓ ਵੀ ਸੋਹਣੀਆਂ ਮੈਂ ਲਿਆਂਦੀਆਂ ਚੀਜ਼ਾਂ ਸਾਰੀਆਂ।
ਠੀਕ ਆ, ਦੱਸਿਓ ਜੀ ਫਿਰ ਕਮੈਂਟ ਕਰਕੇ। ਤੇ ਨਹੀਂ ਵਧੀਆ ਸੋਹਣੀ ਆ।
ਮੈਨੂੰ ਤਾਂ ਬਹੁਤ ਸੋਹਣੀ ਲੱਗੀ ਵੈਸੇ।
ਚਲੋ ਅੱਗੇ।
ਇਹਨੂੰ ਪੈਕ ਕਰ ਦਈਏ ਨਾ ਵਿੱਚ ਹੀ।
ਕਰ ਦਿਓ।
ਚਲੋ।
ਚਲੋ ਜੀ।
ਤੇ ਆਹ ਲਿਆਂਦੇ ਦੋ ਮੈਂ
ਬਾਉਲ।
ਬੋਲਸ ਲਿਆਂਦੇ, ਹਾਂ ਦੋ। ਇਹਦੇ ਵਿੱਚ ਵੀ ਕੋਈ ਚੀਜ਼ ਮਤਲਬ ਬਣਾਵਾਂਗੇ ਤੇ ਪਾਵਾਂਗੇ ਇਹ 'ਚ ਵੀ, ਹਨਾ।
ਠੀਕ ਆ, ਠੀਕ ਆ। ਕੱਚ ਕੱਚ ਦੇ ਆ ਨਾ?
ਉਹ ਵੀ ਮੈਨੂੰ ਸੋਹਣੇ ਲੱਗੇ ਤੇ ਮੈਂ ਲਿਆਂਦੇ ਆ। ਹਾਂ, ਕੱਚ ਦੇ ਆ।
ਚਲੋ ਜੀ, ਠੀਕ ਆ, ਸੋਹਣੇ ਆ। ਅੱਗੇ।
ਇਹ ਸਾਰਿਆਂ ਤੋਂ ਮੇਨ ਚੀਜ਼ ਜਿਹੜੀ ਅਲੋਪ ਹੁੰਦੀ ਜਾ ਰਹੀ ਹੈ।
ਹੈਂ, ਤੁਹਾਡਾ ਭਲਾ। ਅੱਛਾ, ਇਹ ਤੇ ਮੰਮੀ ਜੀ ਨੇ ਨਾ ਰਾਟੀ ਲਾਈ ਸੀ ਬੜੇ ਚਿਰ ਦੀ ਹੈ।
ਮਰਦਬਾਨ। ਮੈਂ ਕਿਹਾ ਹਾਂ,
ਇਹ ਜਿਹੜੀ ਚੀਜ਼ ਹੈ ਨਾ, ਇਹ ਮੰਮੀ ਜੀ ਦੀ ਮਤਲਬ ਫੇਵਰਟ ਵਾ, ਇਹ ਬੜਾ ਮੰਗਦੇ।
ਮੈਂ ਕਿਹਾ ਚੱਲ ਕੋਈ ਚਾਰ ਬਣਾਵਾਂਗੇ ਨਾ, ਤੇ ਜਿਹੜਾ ਵੀ ਕੋਈ ਚਾਰ ਬਣਾਵਾਂਗੇ ਤੇ ਇਹ 'ਚ ਪਾਵਾਂਗੇ, ਹਨਾ।
ਹਾਂਜੀ, ਨਹੀਂ ਬਿਲਕੁਲ ਵਧੀਆ, ਸੋਹਣਾ ਵਾ, ਕਮੈਂਟ ਕਰਕੇ ਦੱਸੋ।
ਤੇ ਇਹ 'ਚ ਚਾਰ ਬਹੁਤ ਵਧੀਆ ਰਹਿੰਦਾ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਚੀਨੀ ਦਾ ਬਣਿਆ ਨਾ, ਜਿੱਦਾਂ ਮਰਦਬਾਨ ਹੁੰਦੇ ਆ ਪਹਿਲਾਂ ਵਾਲੇ।
ਮਰਦਬਾਨਾਂ ਵਿੱਚ ਹੁਣ ਇਹ ਚੀਜ਼ਾਂ ਵਾਕਿਆ ਲੋਪ ਹੁੰਦੀ ਜਾਣ ਡੀਆਂ, ਲੋਕ ਪਲਾਸਟਿਕ ਦੇ ਡੱਬਿਆਂ ਦੇ ਵਿੱਚ ਅਚਾਰ ਪਾਉਣ ਲੱਗ ਪਏ ਆ, ਹਨਾ।
ਹਾਂ, ਤੇ ਦੋ ਲਿਆਂਦੇ ਮੈਂ ਛੋਟੇ। ਜਿਸ ਤਰ੍ਹਾਂ ਹੁਣ ਨਾ ਤੁਸੀਂ ਵੀ ਚੱਲ ਖਾਂਦੇ ਹੋ ਨਾ, ਕਿਸੇ ਵੇਲੇ ਵੱਡੇ ਡੱਬੇ ਚੋਂ ਕੱਢਣਾ ਪੈਂਦਾ ਵਾ, ਹਨਾ।
ਨਹੀਂ, ਅਸੀਂ ਤੇ ਅਸੀਂ ਤੇ ਖਾਵਾਂਗੇ ਹੀ।
ਤੇ ਮੈਂ ਅਹ ਪਾ ਕੇ ਚਾਰ ਇਹ 'ਚ ਤੇ ਮੈਂ ਬੈੱਡ ਤੇ ਰੱਖ ਛੱਡਣਾ ਵਾ, ਤੇ ਜਿਹੜਾ ਇੱਥੇ ਬਬਲੂ ਬਹਿ ਕੇ ਰੋਟੀ ਇਹਦੇ ਵਿੱਚੋਂ ਨਾ ਚਾਰ ਕੱਢ ਕੇ ਖਾ ਲਏ, ਹਨਾ।
ਹਾਂਜੀ, ਕੱਢ ਕੇ ਅਚਾਰ ਕੱਢ ਕੇ ਖਾ ਲਏ।
ਠੀਕ ਆ ਨਾ?
ਸੋਹਣਾ ਸੋਹਣਾ।
ਦੋਵੇਂ ਇੱਕੋ ਜਿਹੇ ਲਿਆਂਦੇ ਆ।
ਚਲੋ ਜੀ,
ਇਹ 'ਚ ਇੱਕ ਹੋਰ ਚਾਰ ਪਾ ਲਾਂਗੇ, ਇਹ 'ਚ ਹੋਰ ਪਾ ਲਾਂਗੇ, ਹਨਾ।
ਚਲੋ ਜੀ, ਸੋਹਣੇ ਸੋਹਣੇ। ਅੱਗੇ।
ਇਹਦੇ ਢੱਕਣ ਬਹੁਤ ਸੋਹਣੇ ਲੱਗੇ ਮੈਨੂੰ, ਛੋਟੇ ਛੋਟੇ।
ਚਲੋ ਜੀ, ਸਮਾਨ ਨਿੱਕਾ ਨਿੱਕਾ ਕਰਕੇ ਨਾ ਵਾਹਵਾ ਹੀ ਹੋ ਗਿਆ ਹੈ।
ਠੀਕ ਆ। ਹਾਂ,
ਅੱਛਾ, ਹੁਣ ਆਹ ਟੋਕਰੀ ਆ ਗਈ ਆ, ਇਹ ਟੋਕਰੀ ਵਿੱਚ ਵੀ ਹੈਗਾ ਵਾ।
ਇਹਦੇ ਵਿੱਚ ਵੀ ਹੈਗਾ ਹਜੇ।
ਲੈ, ਇਹ ਉੱਤੋਂ ਹੀ ਵੇਖਣ ਨੂੰ ਟੋਕਰੀਆਂ ਕੱਢੀਆਂ, ਇਹਨਾਂ ਦੇ ਵਿੱਚ ਸਮਾਨ ਵੀ ਪਾਇਆ ਵਾ ਮੰਮੀ ਜੀ ਉਹਨਾਂ ਨੇ।
ਤੇ ਆ ਮੈਂ ਲਿਆਂਦਾ ਵਾ ਇੱਕ, ਵਿੱਚ ਇਹਦੇ ਖਾਨੇ ਬਣੇ ਆ, ਹਨਾ।
ਹੂੰ,
ਕਰਦਾ ਪਾਵਾਂਗੇ, ਚਮਚੇ ਪਾਵਾਂਗੇ, ਹੋਰ ਕੋਈ ਛੋਟਾ ਮੋਟਾ ਸਮਾਨ ਜਿਹੜਾ ਇਹ 'ਚ ਪੈ ਜਾਊਗਾ, ਹਨਾ।
ਠੀਕ ਆ, ਠੀਕ ਆ, ਠੀਕ ਆ। ਚਲੋ ਜੀ।
ਤੇ ਆਹ ਸਾਡੀ ਟੁੱਟ ਗਈ ਸੀਗੀ, ਹਨਾ, ਪਕੌੜੇ ਕੱਢਣ ਵਾਲੀ ਛਾਨਣੀ ਜੀ, ਇਹ ਵੀ ਮੈਂ ਨਵੀਂ ਲਿਆਂਦੀ ਆ।
ਹੂੰ, ਹਾਂਜੀ, ਠੀਕ ਆ। ਸੋਹਣੀ ਹੈਵੀ ਆ ਉੱਦਾਂ ਚੀਜ਼ਾਂ, ਹਨਾ।
ਹਾਂ, ਇਹਦੇ ਵੀ ਆਹ ਚੀਜ਼ ਲੱਗੀ ਆ ਨਾ
ਮਜ਼ਬੂਤ ਆ।
ਹਾਂਜੀ,
ਹੇਠਾਂ, ਉਹ ਤੇ ਨਹੀਂ ਹੈਗੀ। ਤੇ ਆਹ ਲੱਕੜ ਲੱਗੀ, ਗਰਮ ਨਹੀਂ ਹੁੰਦੀ।
ਚਲੋ ਜੀ।
ਠੀਕ ਆ। ਤੇ ਆ ਵੀ ਲਿਆਂਦਾ ਮੈਂ ਇੱਕ ਸੁੱਕੀ ਸਬਜ਼ੀ ਬਣਾਉਣ ਵਾਸਤੇ, ਲੱਕੜ ਦਾ ਵੇ ਵੀ।
ਹੂੰ, ਇਹ ਚੀਜ਼ਾਂ ਦੇ ਮੰਮੀ ਜੀ ਜ਼ਿਆਦਾ ਜਿਹੜੇ ਆ ਚਾਹਵਾਨ ਵਾ, ਹਨਾ।
ਹਾਂ,
ਇਹ ਚੀਜ਼ਾਂ ਵਧੀਆ ਲੱਗਦੀਆਂ ਮੰਮੀ ਜੀ ਨੂੰ।
ਤੇ ਇੱਕ ਆ
ਇਹ ਕੀ?
ਆਲੂ ਮੈਸ਼ ਕਰਨ ਵਾਲਾ।
ਇਹ ਲੱਕੜ ਦਾ?
ਇਹਨਾਂ ਕਹਿੰਦੇ ਰੋਟੀ ਵੀ ਸੇਕੀ ਜਾ ਸਕਦੀ ਹੈ।
ਹਾਂ,
ਅੱਛਾ,
ਏਦਾਂ ਕਰਕੇ ਨਾ, ਏਦਾਂ ਹੀ ਪੌਣੇ ਨਾਲ ਸੇਕਦੇ ਆ ਤੇ ਉਹ ਹਵਾ ਜਿਹੀ ਪੈ ਜਾਂਦੀ ਨਾ ਹੱਥ ਨੂੰ, ਤੇ ਇਹਦੇ ਨਾਲ ਏਦਾਂ ਸੇਕਣ ਵਾਸਤੇ ਏਦਾਂ ਏਦਾਂ ਕਰਕੇ।
ਹਾਂਜੀ, ਅੱਛਾ, ਵਧੀਆ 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 ਚੀਜ਼ਾਂ ਲੈ ਕੇ ਆਏ ਤੁਸੀਂ।
ਠੀਕ ਆ। ਚਲੋ,
ਸਮਾਨ ਸਾਰਾ ਵਰਤਣ ਵਾਲਾ ਹੀ ਲੈ ਕੇ ਆਂਦਾ।
ਹੂੰ, ਆਹ ਇਹ ਕਿਹਦੇ ਵਾਸਤੇ ਲੈ ਆਂਦਾ ਵਾ?
ਤੇ ਇੱਕ ਆਹ ਲਿਆਂਦਾ ਬੈਗ, ਇਹ ਵੀ ਅਮਨ ਲੈ ਕੇ ਆਈ ਆ। ਇਹ 'ਚ ਵੀ ਕੁਛ ਪਾਵਾਂਗੇ ਹੀ।
ਅੱਛਾ, ਚਲੋ ਜੀ।
ਠੀਕ ਆ। ਤੇ ਦੋ ਚੀਜ਼ਾਂ ਰਹਿ ਗਈਆਂ ਇਹਦੇ 'ਚ।
ਹੂੰ,
ਇੱਕ ਮੈਂ ਆ ਲਿਆਂਦੀ ਆ, ਇਹ 'ਚ ਮੈਂ ਜੀਰਾ ਪਾਊਡਰ ਪਾਉਂਗੀ ਤੇ ਇਹਦੇ ਵਿੱਚ ਮੈਂ ਕਾਲੀ ਮਿਰਚ ਵਾਲਾ ਪਾਊਡਰ ਪਾਉਂਗੀ।
ਅੱਛਾ। ਠੀਕ ਆ। Black pepper.
ਹਾਂ, ਤੇ ਇਹਦੇ ਵਿੱਚ ਵੀ ਕੋਈ ਨਮਕ ਵਗੈਰਾ ਪਾਵਾਂਗੇ ਹਨਾ।
ਮੈਂ ਤੁਹਾਨੂੰ ਦੱਸਿਆ ਸੀ ਨਾ, ਇਹ ਰੈਸਪੀਆਂ ਵਾਲਾ ਸਮਾਨ ਇਕੱਠਾ ਹੋਣ ਡਿਆ ਹੁਣ, ਤੇ ਉਹ ਗੱਲ ਨਿਕਲੀ ਵੇਲੋ। ਤੇ ਇਹ ਕੀ ਟਰੇ?
ਇੱਕ ਟਰੇ ਲਿਆਂਦੀ ਜੇ
ਲਓ ਜੀ, ਵਧੀਆ, ਸੋਹਣੀ ਆ।
ਹਨਾ, ਥੋੜੀ ਡੂੰਘੀ ਆ ਨਾ, ਇੱਥੋਂ ਫੜਨ ਵਾਲੀ।
ਸੋਹਣੀ ਸੋਹਣੀ। ਕਮੈਂਟ ਕਰਕੇ ਦੱਸਿਓ ਫਿਰ ਹੈ ਕਿੱਦਾਂ ਦੀ ਟਰੇ। ਤੇ ਇੱਕ ਵਾਰ ਧੁਖਣ ਵਾਲੀਆਂ ਹਨਾ ਮੰਮੀ ਜੀ?
ਹਾਂ, ਧੋ ਕੇ ਤੇ ਫੇਰ ਰੱਖਾਂਗੇ
ਘੱਟਾ ਪਿਆ ਵਾ।
ਘਾਟਾ ਪਿਆ।
ਨਾ, ਸਵੇਰੇ ਧੋਵਾਂਗੇ।
ਹਾਂਜੀ ਹਾਂਜੀ। ਚਲੋ ਜੀ, ਹੋਰ?
ਤੇ ਇੱਕ ਮੈਂ ਲਿਆਂਦੀ ਆ ਟੋਕਰੀ, ਇਹ ਵੀ ਤੁਹਾਨੂੰ ਦੱਸਦੇ ਆ ਫਿੱਟ ਕਰਕੇ।
ਹੂੰ।
ਇਹ ਮੈਂ ਲਿਆਂਦੀ ਆ ਆਲੂ ਗੰਢੇ ਪਾਉਣ ਵਾਸਤੇ।
ਅੱਛਾ।
ਹਾਂ, ਅਮਨ ਫੜ।
ਲਓ ਜੀ।
ਇਹ ਅੱਗੇ ਪਹਿਲਾਂ ਦੂਸਰੀਆਂ ਆਉਂਦੀਆਂ ਹੁੰਦੀਆਂ ਸੀ ਨਾ, ਜਿਹਨਾਂ ਦੇ ਨਾਲ ਉਹ ਮਿਲਦੇ ਹੁੰਦੇ ਸੀ, ਜਿੱਦਾਂ ਡੰਡੇ ਜਿਹੇ ਮਿਲਦੇ ਹੁੰਦੇ ਸੀ ਤੇ ਉਹ ਹਨਾ ਕਰੀ ਜਾਂਦੇ ਸੀ।
ਹੂੰ। ਹਾਂ ਹਾਂ।
ਹੂੰ,
ਅੱਛਾ, ਇਹ ਇੱਦਾਂ ਅਟੈਚ ਹੋਣੀਆਂ ਵਾ
ਇਹ ਹੁਣ ਇਹਦੇ ਇਹਦੇ ਉੱਪਰ ਹੀ ਅਟੈਚ ਹੋਣੀਆਂ ਵਾ।
ਇਹ? ਅੱਛਾ, ਬੱਲੇ, ਮੈਂ ਤੇ ਆਖਿਆ ਇਹਨਾਂ ਵਿੱਚ ਡੰਡੇ ਹੋਣੇ ਆ, ਤੇ ਡੰਡੇ ਵਾਲੀਆਂ ਵੀ ਹੁੰਦੀਆਂ ਹਨਾ।
ਹੋ ਗਈ। ਨਹੀਂ, ਹਾਂ, ਉਹ ਵੀ ਹੁੰਦੀ ਆ।
ਉਹ ਵੀ ਹੁੰਦੀਆਂ ਹੁਣ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਵਾ।
ਲਓ ਜੀ, ਇੱਧਰ ਰੱਖ ਅੱਗੇ ਅਮਨ। ਇਹਦੇ ਵਾਕਿਆ ਨਵੀਂ ਚੀਜ਼ ਹੈ, ਤਿੰਨ ਮੰਜ਼ਲੀ ਲੈ ਆਂਦੀ ਤੁਸੀਂ। ਇੱਕ ਆ, ਇੱਕ ਆ, ਹੂੰ, ਤੇ ਇੱਕ ਆ।
ਇੱਕ ਵਿੱਚ ਆਲੂ ਤੇ ਗੰਢੇ ਤੇ ਇੱਕ ਚ ਲਸਣ ਅਦਰਕ ਪਾ ਲਾਂਗੇ ਹਨਾ।
ਚਲੋ ਜੀ,
ਵਧੀਆ ਚੀਜ਼ ਬਣੀ।
ਦੱਸਿਓ ਕਮੈਂਟ ਕਰਕੇ ਇਹ ਚੀਜ਼ ਕਿਵੇਂ ਦੀ ਲੱਗੀ ਹੈ। ਨਹੀਂ, ਵਧੀਆ ਵਧੀਆ ਇਹ, ਕਿਉਂਕਿ ਫਿਰ ਮੁੜ ਕੇ ਕਦੇ ਵੱਖੋ ਵੱਖਰੇ ਰੱਖੇ ਹੁੰਦੇ ਆ ਤੇ ਲੱਭਣ ਜਾਈਦਾ ਵਾ, ਕੱਢਣ ਜਾਈਦਾ ਹਨਾ।
ਹਾਂ,
ਤੇ ਆਹ ਵੱਖੀ ਵਧੀਆ ਚੀਜ਼ ਕੀਤੀ ਤੁਸੀਂ ਜਿਹੜੀ ਆ ਤਿੰਨੇ ਟੋਕਰੀਆਂ ਲਿਆਂਦੀਆਂ ਨਾ ਅਲੱਗ-ਅਲੱਗ। ਚਲੋ ਜੀ,
ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਕਿ ਸਮਾਨ ਵਧੀਆ ਵਾ, ਕਿਹੜਾ ਵਧੀਆ ਲੱਗਾ ਵਾ, ਕਮੈਂਟ ਜ਼ਰੂਰ ਕਰਿਓ।
ਤੇ ਇੱਧਰ ਦੇਖ ਹੀ ਸਕਦੇ ਹੋ ਤੁਸੀਂ ਹੈ, ਤੁਹਾਡੇ ਸਾਹਮਣੇ ਹੀ ਆ ਸਮਾਨ ਸਾਰਾ, ਇੱਥੋਂ ਲੈ ਕੇ ਟੋਕਰੀ ਤੋਂ ਆ ਸਾਰਾ ਹੀ ਸਮਾਨ ਆ ਹੈ ਤੇ ਇੱਥੇ ਤੱਕ। ਤੇ ਇਹ ਹੁਣ ਕਮੈਂਟ ਕਰਕੇ ਦੱਸਿਓ ਤੇ ਕਿਵੇਂ ਦਾ ਲੱਗਾ, ਠੀਕ ਆ। ਨਾਲੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਕੀ ਕੀ ਲਿਆ ਵਾ ਜਿਹੜੇ ਆਏ ਸੀ, ਤੇ ਜਿਹੜੇ ਨਹੀਂ ਆਏ ਉਹ ਫਿਰ ਸਾਡੇ ਸਮਾਨ ਵੱਲੋਂ ਦੱਸ ਦਿਓ ਕਿਵੇਂ ਦਾ ਲੱਗਾ।
ਆਹ ਚ ਲੱਕੜ ਦੇ ਵੀ ਹੈਗੇ ਸੀਗੇ ਤੇ ਪਰ ਮੈਨੂੰ ਆਹ ਜ਼ਿਆਦਾ ਵਧੀਆ ਲੱਗਾ ਵਾ।
ਅੱਛਾ, ਠੀਕ। ਇਹ ਕਾਹਦਾ ਭਲਾ?
ਅਲਮੀਨੀਅਮ।
ਠੀਕ ਆ,
ਹਾਂ, ਅਲਮੀਨੀਅਮ ਦਾ ਵਾ ਇਹ।
ਠੀਕ ਆ, ਠੀਕ ਆ। ਚਲੋ ਵਧੀਆ ਹਨਾ, ਲੈਜੀਆਂ ਕੁੱਟਾਂਗੇ ਫਿਰ ਇਹਦੇ ਵਿੱਚ ਤੇ।
ਹਾਂ, ਲੱਕੜ ਦਾ ਇਹ ਇਹ ਆ ਨਾ ਵੀ ਲੱਕੜ ਦੇ ਚ ਬਹੁਤੀ ਦੱਬ ਨਹੀਂ ਲੱਗਦੀ ਹਨਾ,
ਠੀਕ ਆ।
ਇਹਨਾਂ ਦੱਬ ਲੱਗ ਜਾਂਦੀ। ਚਲੋ।
ਚਲੋ ਜੀ, ਵਧੀਆ ਵਾ ਸਾਰਾ ਸਮਾਨ, ਤੇ ਕਮੈਂਟ ਕਰਕੇ ਦੱਸਿਓ ਹੁਣ ਤੁਸੀਂ ਹੈ। ਆ ਜਿਹੜੇ ਮਰਦਬਾਨ ਲਿਆਂਦੇ ਨਾ, ਇਹ ਮੰਮੀ ਜੀ ਨੇ ਬੜੇ ਚਿਰਾਂ ਦਾ ਜਿਹੜਾ ਵਾ, ਬੜੇ ਮਤਲਬ ਮੇਲੇ ਆਉਣ ਤੋਂ ਛੇ ਸੱਤ ਮਹੀਨੇ ਪਹਿਲਾਂ ਹੀ ਮੰਮੀ ਜੀ ਆਂਦੇ ਸੀ ਵੀ ਐਰਕਾ ਮੈਂ ਮਰਦਬਾਨ ਲੈਣੇ, ਮਰਦਬਾਨ ਲੈਣੇ ਹਨਾ।
ਹਾਂ,
ਤੇ ਇਹ ਫਿਰ ਐਰਕਾ ਮੇਲੇ ਤੋਂ ਫਿਰ ਲੈ ਹੀ ਲਏ ਆ ਫਿਰ।
ਓਦਾਂ ਹੀ ਸ਼ੋਪ ਤੋਂ ਪਤਾ ਕੀਤਾ ਸੀ ਤੇ ਉਹ ਕਹਿੰਦੇ ਸੀ ਮੰਗਵਾ ਦਾਂਗੇ, ਮੰਗਵਾ ਦਾਂਗੇ, ਮੰਗਵਾ ਕੇ ਦਿੰਦੇ ਨੀ। ਤੇ ਫੇਰ ਸਾਨੂੰ ਮੇਲੇ ਵਿੱਚ ਦੇਖ ਕੇ ਤੇ ਫਿਰ ਮੰਮੀ ਕਹਿੰਦੇ ਇੱਥੇ ਲੈ ਜਾਂਦੇ।
ਹੂੰ। ਚਲੋ ਜੀ, ਨਹੀਂ ਵਧੀਆ ਕੀਤਾ ਤੁਸੀਂ ਇਹ ਲੈਣ ਦੇ।
ਤੇ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ। ਤੇ ਇਹ ਹੁਣ ਜਿਹੜਾ ਸਮਾਨ ਵਾ, ਇਹ ਹੁਣ ਐਡਜਸਟਮੈਂਟ ਕਰਨਗੇ ਭੈਣ ਜੀ ਹੋਣੀ, ਤੇ ਠੀਕ ਆ ਨਾ? ਇਹ ਹੁਣ ਅਮਨ ਨੂੰ ਛੁੱਟੀ ਹੋਊਗੀ ਨਾ, ਇਹ ਉਦੋਂ ਐਡਜਸਟਮੈਂਟ ਹੋਣੀ ਇਹਦੀ, ਕਿਉਂਕਿ ਅੱਜ ਹੈਗੀ ਉੱਨੀ ਤਰੀਕ, ਅੱਜ ਆ ਲਾਸਟ ਮੇਲਾ ਹਨਾ।
ਹਾਂ
ਤੇ ਅਸੀਂ ਰਾਤ ਨੂੰ ਵਲੋਗ ਬਣਾਉਣ ਡੇ ਆ, ਤੇ ਅਗਲੇ ਦਿਨ ਹੁਣ ਵੀਹ ਤਰੀਕ ਨੂੰ ਅਮਨ ਨੇ ਜਾਣਾ ਵਾ ਆਪਣੇ ਸੈਂਟਰ, ਹਨਾ ਅਮਨ?
ਹਾਂ।
ਸੰਡੇ ਨੂੰ ਕਰਾਂਗੇ।
ਤੇ ਹਾਂ, ਹੁਣ ਸੰਡੇ ਨੂੰ ਗੱਲ ਪਹੁੰਚ ਗਈ ਆ। ਇਹ ਜਿੰਨਾ ਵੀ ਸਮਾਨ ਵਾ, ਇਹ ਹੁਣ ਇਸ ਤਰ੍ਹਾਂ ਹੀ ਪਿਆ ਰਹੂਗਾ ਲਿਫਾਫਿਆਂ ਦੇ ਵਿੱਚ ਹੀ। ਇਹਨੂੰ ਹੁਣ ਸੰਡੇ ਨੂੰ ਜਿਹੜਾ ਵਾ ਇਹ ਐਡਜਸਟ ਕਰਨਾ ਵਾ ਹਨਾ ਰਸੋਈ ਦੇ ਵਿੱਚ।
ਲਿਫਾਫਿਆਂ 'ਚ ਨੀ ਪਿਆ ਰਹਿਣਾ।
ਹਾਂਜੀ।
ਮੈਂ ਸਵੇਰੇ ਧੋ ਬਣਾ ਕੇ ਐਂ ਰੱਖ ਦੇਣਾ ਵਾ, ਤੇ ਜਿਹੜਾ ਐਤਵਾਰ ਨੂੰ ਅਮਨ ਜਿੱਥੇ ਜਿੱਥੇ ਰੱਖਣਾ ਰੱਖ ਲਏਗੀ, ਹਨਾ।
ਹਾਂ, ਠੀਕ ਆ, ਚਲੋ ਆਪਾਂ ਵੀ ਕੋਸ਼ਿਸ਼ ਕਰਾਂਗੇ ਰੱਖਣ ਦੀ ਹੈਂ।
ਹਾਂ
ਸਮਾਨ ਹੈ ਹੀ ਬੜਾ ਜ਼ਿਆਦਾ ਤੇ ਤੁਸੀਂ ਕਿੱਦਾਂ ਰੱਖਣਾ? ਮੈਂ ਹੀ ਰਖਾਉਣਾ ਤੁਹਾਡੇ ਨਾਲ।
ਹੂੰ।
ਤੇ ਚਲੋ ਕੋਈ ਗੱਲ ਨਹੀਂ ਹੈ, ਜਿੱਥੇ ਜਿੱਥੇ ਆ। ਬਾਕੀ ਆਹ ਜਿਹੜੀਆਂ ਪਲੇਟਾਂ ਲਿਆਂਦੀਆਂ ਨਾ ਤੁਸੀਂ, ਇਹ ਮੈਨੂੰ ਬੜੀਆਂ ਵਧੀਆ ਲੱਗੀਆਂ ਤੇਤਰੀਆਂ ਮੇਤਰੀਆਂ ਦੀਆਂ, ਹਨਾ?
ਆਹ ਵਾਲੀਆਂ। ਹੂੰ। ਸੋਹਣੀਆਂ।
ਥੋੜਾ ਜਿਹਾ ਡਿਜ਼ਾਈਨ ਜਿਹੜਾ ਅਲੱਗ ਵਾ। ਸਾਡੇ ਕੋਲ ਜਿੰਨੀਆਂ ਵੀ ਪਲੇਟਾਂ ਸੀਗੀਆਂ, ਉਹ ਸਾਰੀਆਂ ਫੁੱਲਾਂ ਵਾਲੀਆਂ ਸੀਗੀਆਂ।
ਵਾਈਟ ਹੀ ਨਾਲੇ।
ਹੂੰ।
ਹਾਂ, ਤੇ ਆਹ ਸੋਹਣੀਆਂ ਵਾ। ਤੇ ਕਿੰਨੀਆਂ, ਛੇ ਕਿ ਕਿੰਨੀਆਂ?
ਛੇ।
ਤੇ
ਛੇ ਹਨਾ। ਤੇ ਇਹ ਕਾਹਦੀਆਂ ਵਾ?
ਉਹਨੂੰ ਚੀਨੀ ਜੀ ਦੀਆਂ ਵਾ ਨੇ ਵੀ ਪਲਾਸਕਟ ਨਹੀਂ ਹੈਗੀ।
ਚੀਨੀ। ਅੱਛਾ ਅੱਛਾ,
ਪਲਾਸਟਿਕ ਪਲਾਸਟਿਕ ਹੈਗੀ ਵੀ ਆ ਤੇ ਲੱਗਦੀ ਵੀ ਨੀ, ਪਤਾ ਨੀ ਕਾਹਦੀ।
ਹੂੰ, ਮਿਕਸ ਜਿਹਾ ਹੋਣਾ ਵਾ, ਹਨਾ, ਚੀਨੀ ਦਾ।
ਨਹੀਂ, ਪਰ ਪਲਾਸਕਟ ਨਹੀਂ ਹੈਗੀ ਇਹ। ਹਾਂ। ਚੀਨੀ ਜੀ ਦਾ ਵਾ।
ਤੇ ਠੀਕ ਆ ਜੀ, ਫਿਰ ਹੁਣ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੋਗ ਦੇ ਵਿੱਚ, ਤੇ ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।